ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਬੱਧਨੀ ਕਲਾਂ ਦੇ ਨੇੜੇ ਹੈ, ਹਾਈਵੇ ਦੇ ਉੱਤੇ ਪੈਂਦਾ ਹੈ। ਹਾਈਵੇ ਜਿਹੜਾ ਮੋਗੇ ਤੋਂ ਬਰਨਾਲੇ ਵਾਲਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਰੂਟੀਨ 'ਚ ਹੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਬੜੀਆਂ ਟੌਪ ਦੀਆਂ ਮੱਝਾਂ ਇੱਥੇ ਵਿਕਰੀ ਵਾਲੀਆਂ ਹੁੰਦੀਆਂ। ਖਾਸ ਗੱਲ ਹੈ ਵੀ ਮੱਝਾਂ ਹੁੰਦੀਆਂ ਵੀ ਸੂਈਆਂ ਸਵਾਈਆਂ ਜ਼ਿਆਦਾ। ਫਾਇਦਾ ਇਹ ਹੋ ਜਾਂਦਾ ਵੀ ਤੁਸੀਂ ਚੰਗੀ ਮੱਝ ਚੰਗੀ ਕੀਮਤ ਤੇ ਖਰੀਦਣੀ ਹੈ ਤੇ ਉਹਨੂੰ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੁੰਦੇ ਆ। ਅੱਜ ਫੇਰ ਤੁਹਾਨੂੰ ਨਗ ਦਿਖਾ ਦੇਣੇ ਆ ਕੋਈ ਅੱਠ ਦਸ ਮੱਝਾਂ, ਹਾਲਾਂਕਿ ਹੋਰ ਵੀ ਘਰੇ ਖੜੀਆਂ, ਪਰ ਬਹੁਤੀ ਲੰਬੀ ਵੀਡੀਓ ਨਾ ਬਣੇ ਤਾਂ ਅਸੀਂ ਕੁਛ ਕੁ ਮੱਝਾਂ ਜਿਹੜੀਆਂ ਉਹ ਤੁਹਾਨੂੰ ਵੀਡੀਓ ਦੇ ਮਾਧਿਅਮ ਨਾਲ ਦਿਖਾਵਾਂਗੇ। ਬਾਕੀ ਜਦੋਂ ਤੁਸੀਂ ਘਰੇ ਆਓਗੇ ਤਾਂ ਦੋ ਚਾਰ ਮੱਝਾਂ ਤੁਹਾਨੂੰ ਹੋਰ ਇਹਨਾਂ ਤੋਂ ਇਲਾਵਾ ਵੀ ਖੜੀਆਂ ਉੱਥੇ ਦੇਖਣ ਨੂੰ ਮਿਲਣਗੀਆਂ। ਸੋ ਆਓ ਬਾਈ ਤੋਂ ਜਾਣਕਾਰੀ ਲੈਣੀ ਸ਼ੁਰੂ ਕਰੀਏ ਦੋਸਤੋ। ਇਹ ਮੱਝਾਂ ਤੁਹਾਨੂੰ ਦਿਖਾਉਣੇ ਆ, ਲਾਸਟ ਤੱਕ ਵੀਡੀਓ ਦੇਖਦੇ ਰਹੋ। ਸ਼ੁਰੂਆਤ ਕਰਾਂਗੇ ਆਪਾਂ ਇਸ ਸਾਈਡ ਦੇ ਉੱਤੋਂ, ਉਦੋਂ ਬਾਅਦ ਸਾਰੇ ਨਗ ਤੁਹਾਨੂੰ ਦਿਖਾ ਦਿੰਦੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਸਨੀ ਆ ਵੀਰੇ, ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਜੀ।
ਸਨੀ ਬਾਈ, ਅੱਜ ਕਿੰਨੇ ਨਗ ਹੈ ਇਸ ਟਾਈਮ? ਜੇ ਦੇਖੀਏ ਤਾਂ ਛੇ ਤੇ ਤਿੰਨ ਨੌ ਇੱਥੇ ਦਿਸਦੇ ਆ ਨਾ,
ਮਈਆਂ ਆਪਣੇ ਕੋਲੇ ਹੈਗੀਆਂ ਵੀਰੇ ਸੋਲਾਂ ਸਤਾਰਾਂ।
ਬਾਕੀ ਘਰੇ ਅੰਦਰ ਖੜੀਆਂ ਵੀ।
ਹਾਂ, ਦਸ ਕੁ ਮਈਆਂ ਘਰੇ ਆ।
ਠੀਕ ਹੈ।
ਹਾਂਜੀ
ਅੱਛਾ ਬਾਈ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ।
ਹਾਂਜੀ, ਆ ਪਹਿਲਾ ਸੂਆ ਵੀਰੇ, ਚੌਕ ਦੇ ਦੰਦ ਕੱਢਦੀ ਆ, ਕੱਟੀ ਮਗਰ ਆ, ਹੁਣ ਦਸ ਕਿਲੋ ਬੌਲੀ ਆ, ਆ ਤੇਈ ਤਰੀਕ ਦੀ ਸੂਈ ਆ।
ਹੂੰ ਠੀਕ ਹੈ, ਤੇਈ ਤਰੀਕ ਦੀ ਸੂਈ, ਅੱਜ ਛੱਬੀ ਤਰੀਕ ਹੈ।
ਹਾਂਜੀ,
ਠੀਕ ਹੈ, ਰੇਟ ਇਹਦਾ ਬਾਈ ਕੀ ਰੱਖਾਂਗੇ ਆਪਾਂ?
ਰੇਟ ਵੀਰੇ ਆਪਣੇ ਕੋਲੇ ਵਾ ਆ ਮੁੱਲ ਕਿੰਨਾ ਮਰਜ਼ੀ ਕਰਾ ਲਿਓ, ਕੱਟੀ ਦਾ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆਂ ਦਾ ਲੈਣਾ।
ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਪਚਾਸੀ ਹਜ਼ਾਰ, ਸਿੰਗ ਛੋਟਾ ਹੈ, ਕੁੰਡ।
ਚੁਆਈ ਪੋਲੀ ਬਹੁਤ ਆ, ਸੀਲ ਠੰਡੀ ਆ ਕੱਟੀ।
ਠੀਕ ਹੈ।
ਹਾਂਜੀ,
ਸੋ ਵੇਖੋ ਇਹਦਾ ਹਵਾਨਾ ਤੁਹਾਨੂੰ ਕਾਫੀ ਚੌੜਾ ਸੋਹਣਾ ਨਜ਼ਰ ਆਊਗਾ। ਪਹਿਲਾ ਸੂਆ ਸੂਈ ਹੈ, ਹਵਾਨੇ ਤੇ ਨਾੜਾਂ ਵੀ ਚੰਗੀਆਂ ਦਿਸਦੀਆਂ। ਘੁਮਾ ਲਾ ਵੀਰੇ ਵਾਪਸ।
ਆਰਾਮ ਨਾਲ ਵੀਰੇ, ਆਪਾਂ ਬਾਹਲਾ ਨਹੀਂ ਕਹਿੰਦੇ, ਤੇਰਾਂ ਕਿਲੋ ਕੱਟੀ ਪਹਿਲਾਂ ਨਹੀਂ ਦੁੱਧ ਦੇ ਦੂਗੀ।
ਠੀਕ ਹੈ। ਸੋ ਤੇਰਾਂ ਕਿਲੋ ਪਹਿਲਣ ਦੁੱਧ ਪਾ ਦੂਗੀ। ਥਣ ਸੋਹਣੇ ਆ ਤੇ ਭਲੂਣ ਹਜੇ ਹਵਾਨੇ ਤੇ ਥੋੜੀ ਥੋੜੀ ਦਿਸਦੀ, ਕਿਉਂਕਿ ਸੂਈ ਹਜੇ ਤਿੰਨ ਕੁ ਦਿਨ ਹੀ ਹੋਏ ਆ ਸੂਈ ਨੂੰ, ਤਾਂ ਭਲੂਣ ਨੈਚੁਰਲੀ ਆ ਤੇ ਬੱਚਾ ਵੀ ਇਹਦੇ ਨਾਲ ਕੱਟੀ ਹੈ। ਸੋ ਇਹ ਪਹਿਲੇ ਨੰਬਰ ਤੇ ਪਹਿਲਣ ਝੋਟੀ ਤੁਹਾਨੂੰ ਦਿਖਾ ਰਹੇ ਆ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਦੋ ਟਾਈਮ ਬੇਸ਼ੱਕ ਚੋਲਿਓ, ਤਸੱਲੀ ਕਰ ਲਿਓ।
ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ ਯਾਰ, ਉਹ ਅਗਲੇ ਦੀ ਇੱਛਾ ਵੀਰੇ।
ਸਹੀ ਹੈ।
ਮਗਰ ਇਹਦੇ ਵੀ ਕੱਟੀ ਆ,
ਠੀਕ ਹੈ। ਹਵਾਨਾ ਤੁਸੀਂ ਦੇਖ ਲਓ। ਆ ਜਿਹੜੀ ਦੋ ਨੰਬਰ ਤੇ ਝੋਟੀ ਬਾਈ ਤੋਰ ਰਿਹਾ।
ਇਹ ਵੀ ਪਹਿਲਾਂ ਨਹੀਂ ਆ ਵੀਰੇ।
ਠੀਕ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ, ਆਹ ਪਰਸੋਂ ਸੂਈ ਆ, ਮਗਰ ਕੱਟੀ ਇਹਦੇ ਵੀ, ਇਹਦੇ ਵੀ ਦਸ ਕਿਲੋ ਬੋਲੀ ਆ।
ਇਹਦਾ ਰੇਟ ਕੀ ਰਹਿਣਾ? ਰੇਟ ਇਹਦਾ ਕੀ ਰਹੂਗਾ?
ਆਹ ਦਵਾਂਗੇ ਦੋ ਲੱਖ ਰੁਪਈਏ ਦੀ।
ਸੋ ਦੋਸਤੋ ਦੋ ਲੱਖ ਰੁਪਏ ਦੀ ਬਾਈ ਕਹਿੰਦਾ ਇਹ ਝੋਟੀ ਦੇਵਾਂਗੇ। ਸੂਆ ਪਹਿਲਾ ਹੀ ਹੈ ਤੇ ਸੂਈ ਬਿਲਕੁਲ ਤਾਜ਼ੀ ਹੈ, ਇਹਦੇ ਨਾਲ ਵੀ ਬੱਚਾ ਕੱਟੀ ਹੈ।
ਆਹ ਤਾਂ ਸਾਰੀਆਂ ਮਈਆਂ ਰਾਤ ਆਈਆਂ ਵੀਰੇ।
ਠੀਕ ਹੈ, ਘੁਮਾ ਲਾ ਵੀਰੇ ਵਾਪਸ। ਸੋ ਰਾਤ ਹੀ ਦੋਸਤੋ ਇੱਥੇ ਪਹੁੰਚੇ।
ਆਹ ਤਾਂ ਭਲਾ ਜੀਆਂ ਚ ਕੱਟੀ ਤੁਰੀ ਫਿਰਦੀ ਆ, ਇੰਨਾ ਕੁ ਲੇਵਾ ਬਣ ਕੇ ਸੂਈ ਸੀ ਹਨਾ ਕੱਟੀ।
ਅੱਛਾ, ਸੋ ਚੰਗੀ ਤਿਆਰ ਹੋ ਕੇ ਇਹਨੇ ਬੱਚੇ ਨੂੰ ਜਨਮ ਦਿੱਤਾ।
ਹਾਂਜੀ,
ਇਹ ਦੋ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ।
ਕੱਟੀ ਆ ਤਾਂ ਪੰਦਰਾਂ ਕਿਲੋ ਦੁੱਧ ਦੇ ਦੂਗੀ ਵੀਰੇ।
ਠੀਕ ਹੈ,
ਹਾਂਜੀ,
ਸੋ ਇਹ ਦੋ ਨੰਬਰ ਤੇ ਸੀ।
ਬਹੁਤ ਬਰੀਕ ਬਰੂਕ ਆ ਕੱਟੀ ਆ, ਸਾਰੀਆਂ ਲੇਵਾ ਹੀ ਲੇਵਾ ਪਿਆ ਭਲਾਵਾਂ ਕੱਟੀ ਤੇ ਸਾਰੀਆਂ।
ਠੀਕ ਹੈ, ਤਿੰਨ ਨੰਬਰ ਤੇ ਬਾਈ ਜਿਹੜੀ ਝੋਟੀ ਵੀਰ ਤੋਰੂਗਾ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਹਾਂਜੀ, ਆਹ ਦੂਜਾ ਸੂਆ ਵੀਰੇ, ਇਹਨੂੰ ਸੂਈ ਨੂੰ ਹੋ ਗਏ ਵੀਰੇ ਅੱਜ ਚੌਦਾਂ ਪੰਦਰਾਂ ਦਿਨ, ਚੌਦਾਂ ਕਿਲੋ ਤੇ ਪੰਦਰਾਂ ਦੇ ਵਿਚਾਲੇ ਤਿਆਰ ਆ ਦੁੱਧ।
ਠੀਕ ਹੈ, ਠੀਕ ਹੈ।
ਹਾਂਜੀ,
ਇਹਦਾ ਰੇਟ ਕੀ ਰਹਿਣਾ ਸਨੀ ਬਾਈ?
ਆਹ ਦੇਣੀ ਹੈ ਦੋ ਪੈਂਤੀ ਦੀ।
ਦੋ ਲੱਖ ਪੈਂਤੀ ਹਜ਼ਾਰ ਦੀ ਦੋਸਤੋ, ਚੌਦਾਂ ਪੰਦਰਾਂ ਕਿਲੋ ਵਾਂਗੂ ਦੁੱਧ ਹਾਜ਼ਰ ਹੈ ਤੇ ਇੰਨੇ ਦਿਨ ਹੀ ਇਹਨੂੰ ਸੂਈ ਨੂੰ ਹੋਏ ਆ। ਤੁਸੀਂ ਬਣਾਵਟ ਦੇਖੋ ਇਹਦੇ ਪੁੜਿਆਂ ਦੀ ਤੇ ਪੂਛ ਤੁਹਾਨੂੰ ਮੁੱਢ ਚੋਂ ਬਰੀਕ ਨਜ਼ਰ ਆਊਗੀ। ਸਿੰਗਾਂ ਤੋਂ ਸ਼ੁਰੂ ਹੋ ਜਾਓਗੇ, ਸਿੰਗ ਵੀ ਸੋਹਣੇ ਆ, ਥਣ ਹੱਥੀਂ ਚੁਆਈ ਵਾਲੇ, ਬਹੁਤ ਸੋਹਣਾ ਸਾਈਜ਼ ਹੈ।
ਬਰੀਕ ਬਹੁਤ ਆ ਝੋਟੀ
ਹੂੰ ਹਵਾਨਾ ਪੂਰਾ ਫਿਟਿੰਗ ਵਾਲਾ ਹੈ, ਮਤਲਬ ਉੱਪਰੋਂ ਅਟੈਚਮੈਂਟ ਬਾਡੀ ਦੇ ਨਾਲ ਪੂਰੀ ਵਧੀਆ ਤੁਹਾਨੂੰ ਨਜ਼ਰ ਆਊਗੀ। ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਤੇ ਦੋ ਲੱਖ ਪੈਂਤੀ ਹਜ਼ਾਰ ਇਹਦਾ ਰੇਟ ਹੈ।
ਆ। ਬਸ ਬਾਹਲਾ ਫਰਕ ਨਹੀਂ ਪੈਣਾ ਇਹਨਾਂ 'ਚ ਸੌਦੇ 'ਚ ਆਪਣਾ, ਆਪਾਂ ਮੁੱਲ ਨਹੀਂ ਆਪਾਂ ਮੰਗਿਆ ਸੋਥੋਂ।
ਠੀਕ ਹੈ, ਠੀਕ ਹੈ। ਰੇਟ 'ਚ ਦੋਸਤੋ ਬਹੁਤਾ ਫਰਕ ਬਾਈ ਕਹਿੰਦਾ ਨਹੀਂ ਪੈਣਾ।
ਹਾਂਜੀ,
ਇਹ ਤੋਂ ਅੱਗੇ ਜਿਹੜੀ ਝੋਟੀ ਹੁਣ ਵੀਰ ਤੋਰਨ
ਆਹ ਕੱਟੀ ਪਹਿਲਣਾ, ਇਹਦੇ ਥੱਲੇ ਪੰਦਰਾਂ ਕਿਲੋ ਦੁੱਧ ਤਿਆਰ ਆ ਚੋਣ ਦਾ ਹੁਣ।
ਲੱਗਾ, ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ?
ਕੱਟੀ ਮਗਰ ਇਹਨੂੰ ਸੂਈ ਨੂੰ ਹੋ ਗਏ ਬਾਈ ਅੱਜ ਪੱਚੀ ਦਿਨ।
ਪੱਚੀਆਂ ਦਿਨਾਂ ਦੀ ਸੂਈ, ਪੰਦਰਾਂ ਕਿਲੋ ਦੁੱਧ ਦੋਸਤੋ ਚੋ ਕੇ ਲੈ ਲਿਓ। ਰੇਟ ਇਹਦਾ ਕੀ ਰਹਿਣਾ ਬਾਈ?
ਇਹਦਾ ਫੋਨ ਤੇ ਹੋਣਾ,
ਰੇਟ ਫੋਨ ਤੇ ਹੈ। ਜ਼ਿਆਦਾ ਚੰਗੀ ਝੋਟੀ ਹੈ ਬਿਨਾਂ ਸ਼ੱਕ, ਸਿੰਗਾਂ ਦੀ ਇਹ ਵੀ ਸੁਨੱਖੀ ਹੈ, ਬਾਕੀ ਇਕੱਲੇ ਸਿੰਗ ਨਹੀਂ ਦੋਸਤੋ, ਸਾਰਾ ਹੀ ਸੁਹੱਪਣ ਹੈ। ਥਣ ਚੰਗੇ ਆ, ਬਿੱਥੀ ਥਣਾਂ 'ਚ ਚੰਗੀ ਹੈ, ਪਹਿਲਣ ਹੈ, ਪੰਦਰਾਂ ਕਿਲੋ ਦੁੱਧ ਹੈ, ਦੂਜੇ ਸੂਏ ਕਿੰਨਾ ਕੁ ਦੇ ਦੂਗੀ ਉਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ।
ਮਗਰ ਵੀ ਕੱਟੀ ਜਾਂਦੇ।
ਸੋ ਕੱਟੀ ਵੀ ਇਹਦੇ ਨਾਲ ਪਲੀ ਪਲਾਈ ਹੈ, ਦੋ ਨਾਗ ਹੀ ਖਰੀਦਣੇ ਇੱਕ ਹਿਸਾਬ ਨਾਲ, ਚੰਗੇ ਪਸ਼ੂ ਦਾ ਬੱਚਾ ਆਪਾਂ ਨੂੰ ਪਤਾ ਮਹਿੰਗਾ ਹੀ ਮਿਲਦਾ।
ਬਹੁਤ ਕੱਟੀ ਵਧੀਆ ਬਾਈ, ਬਰੀਕ ਪਿੰਡੇ ਦੀ, ਚੁਆਈ ਚੂਈ ਬੜੀ ਸਾਫ ਆ ਕੱਟੀ ਦੀ।
ਦੇਖੋ ਹਵਾਨਾ ਤੇ ਕੱਟੀ ਵੀ ਇਹਦੀ ਦੇਖਿਓ ਇੱਕ ਵਾਰ,
ਕੱਟੀ ਤੇ ਮਾਰ ਦੋ।
ਜੈਡ ਬਲੈਕ ਦਿੰਦੀ ਹੈ, ਇਹ ਇਹਦੀ ਕੱਟੀ ਹੈ ਨਾਲ। ਸੋ ਇਹ ਪਹਿਲਣ ਝੋਟੀ ਸੀਗੀ, ਇੱਕ ਹੋਰ ਝੋਟੀ ਬਾਈ ਖੋਲੂਗਾ। ਹਵਾਨਾ ਇਹਦਾ ਨਾੜਾਂ ਨਾਲ ਗੁੰਦਿਆ ਹੋਇਆ, ਮੈਂ ਨੇੜੇ ਤੋਂ ਦਿਖਾਊਂਗਾ ਬਾਅਦ ਚ। ਤੋਰ ਦੇ ਬਾਈ।
ਇਹਦੇ ਥੱਲੇ ਅਠਾਰਾਂ ਕਿਲੋ ਦੁੱਧ ਚੋ ਕੇ ਲੈ ਜੇ ਕਿਹੜਾ ਮਰਜੀ ਭਰਾ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਇਹਨੂੰ ਵੀ ਹੋ ਗਏ ਵੀਰੇ ਸਤਾਰਾਂ ਅਠਾਰਾਂ ਦਿਨ।
ਠੀਕ ਹੈ। ਅੱਛਾ, ਇਹਦਾ ਰੇਟ ਸੋ ਦੋਸਤੋ ਰੇਟ ਫੋਨ ਤੇ ਹੈ, ਜ਼ਿਆਦਾ ਚੰਗੀ ਹੈ ਝੋਟੀ, ਅਠਾਰਾਂ ਕਿਲੋ ਦੁੱਧ ਦੋ ਟਾਈਮ ਤਿੰਨ ਟਾਈਮ ਚੋ ਲਿਓ, ਤਸੱਲੀ ਹੋ ਗਈ ਫੇਰ ਖਰੀਦ ਲਿਓ।
ਫੋਨ ਤੇ ਆਉਣਾ ਇਹਨਾਂ ਦਾ।
ਰੇਟ ਬਾਈ ਦੀ ਮਰਜ਼ੀ ਦਾ ਤੇ ਪਸ਼ੂ ਤੁਹਾਨੂੰ ਫੁੱਲ ਤਸੱਲੀ ਵਾਲਾ ਮਿਲ ਜਾਣਾ। ਇੱਥੇ ਹੀ ਰੋਕੀ ਬਾਈ ਮਾੜਾ ਜਿਹਾ। ਹਵਾਨੇ ਤੇ ਨਾੜਾਂ ਦੱਸੋ, ਜੇ ਤੁਸੀਂ ਮੋਬਾਈਲ ਦੇ ਇਸ ਐਂਗਲ ਤੋਂ ਦੇਖ ਸਕਦੇ ਹੋ ਤਾਂ ਦੇਖੋ ਇਸ ਤਰੀਕੇ ਨਾਲ ਦੋਨਾਂ ਸਾਈਡ ਤੋਂ ਸੇਮ ਹੈ।
ਆਹ ਤਾਂ ਮੈਂ ਇੱਕ ਹਫ਼ਤਾ ਆਪਣੇ ਕੋਲੇ ਰਹਿ ਗਈ ਆ ਨਾ ਵੀਰੇ, ਵੱਡੀਆਂ ਝੋਟੀਆਂ ਇੱਕ ਨੰਬਰ ਤੇ ਕਿਹੜੀਆਂ ਇੱਧਰ ਖੜੀਆਂ, ਇਹਨਾਂ ਦੀ ਲੈਬ ਚੁਆਈ ਆਪਣੇ ਚੈਨਲ ਤੇ ਕਰਾਵਾਂਗੇ।
ਹੂੰ ਠੀਕ ਹੈ, ਠੀਕ ਹੈ ਦੋਸਤੋ।
ਹਾਂਜੀ, ਬੈਗ ਗਈਆਂ ਉਹ ਕਹਿ ਨਹੀਂ ਸਕਦੇ, ਤੇ ਖੜ ਗਈਆਂ ਹਫ਼ਤਾ ਆਪਾਂ ਅਠਾਰਾਂ ਅਠਾਰਾਂ ਵੀ ਦੁੱਧ ਉਹਦੇ ਕਹਿਣ ਨੂੰ ਕਰਾ ਦੇਣੀ ਲੈਬ ਚੁਆਈ ਇਹਨਾਂ ਦੀ।
ਹੂੰ ਠੀਕ।
ਗਰਮੀ ਬਹੁਤ ਆ ਫਿਰ ਵੀ ਅਠਾਰਾਂ ਅਠਾਰਾਂ ਹੁਣ ਕਿੰਨਾ ਹਲੇ ਅਠਾਰਾਂ ਤੋਂ ਤਾਂ ਵੀਹ ਵੀਹ ਜਾਂਦੀਆਂ।
ਹੂੰ ਹਵਾਨੇ ਅਟੈਚਮੈਂਟ ਦੇਖੋ ਦੋਸਤੋ ਬਾਡੀ ਦੇ ਨਾਲ ਆਰਡਰ ਦੀ, ਇਹ ਹੀ ਖਾਸ ਹੁੰਦੀ ਹੈ ਦੁੱਧ ਵਾਲੇ ਪਸ਼ੂ ਦੀ। ਤੁਸੀਂ ਇਸ ਸਾਈਡ ਤੋਂ ਫੇਰ ਨਾੜਾਂ ਦੇਖੋ ਝੋਟੀ ਤੇ, ਬਹੁਤ ਸੋਹਣੀ ਝੋਟੀ ਹੈ, ਰੇਟ ਫੋਨ ਤੇ ਹੈ ਪਰ ਚੀਜ਼ ਤੁਹਾਨੂੰ ਚੰਗੀ ਮਿਲ ਜਾਣੀ ਹੈ।
ਤਿੰਨ ਟਾਈਮ ਮੈਂ ਇਹਦੀ ਚੁਆਈ ਕਰਕੇ ਆਪ ਲਈ ਅਸੀਂ ਉੱਥੇ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਬਾਈ ਜਿਹੜੀ ਇੱਧਰ ਝੋਟੀ,
ਆਹ ਫੜੀ ਪਟਾ ਫੜ ਲਾ ਪੁੱਤ ਨਾਲ। ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਆਈ।
ਕਿੰਨੇ ਦਿਨ ਹੋ ਗਏ ਅੱਜ ਸੂਈ?
ਇਹਨੂੰ ਸੂਈ ਨੂੰ ਦਸ ਦਿਨ ਹੋਏ ਆ।
ਸੂਆ ਇਹਦਾ ਕਿੰਨਵਾਂ?
ਸੂਆ ਆਪਾਂ ਨੂੰ ਮਾਲਕਾਂ ਨੇ ਦੂਜੇ ਕਿਹਾ ਤੀਜੇ ਕਹਿ ਕੇ ਬਈ ਮੰਨ ਲਏ ਹਨਾ ਭਰਾ, ਕਿਹੜਾ ਮਰਜੀ, ਕੱਟੀ ਮਗਰ
ਠੀਕ ਹੈ। ਕਿੰਨਾ ਦੁੱਧ ਇਸ ਟਾਈਮ ਹੋਊਗਾ?
ਹੈ ਤਾਂ ਸਤਾਰਾਂ ਅਠਾਰਾਂ ਸੋਲਾਂ ਚੋਕੇ ਲੈ ਜੇ ਹੁਣ।
ਠੀਕ ਹੈ। ਸੋ ਦੋਸਤੋ ਸੋਲਾਂ ਕਿਲੋ ਚੋਕੇ ਲੈ ਜਾਓ। ਜਿਹਨੇ ਮੱਝ ਦੇਖਣੀ ਹੈ, ਜਿਵੇਂ ਬਾਡੀ ਦੇ ਤੌਰ ਤੇ ਜੇ ਦੇਖੀਏ ਤਾਂ ਮੇਰੇ ਖਿਆਲ 'ਚ ਦੋ ਮੱਝਾਂ ਜਿੱਡਾ ਸਰੀਰ ਹੈ।
ਲੈ ਜਾ ਲੈ ਜਾ ਸਿੱਧੀ। ਵੀਹ ਕਿਲੋ ਦੁੱਧ ਦੇ ਦੂ ਬਾਈ, ਕਿਤੇ ਮੈਲੇ ਮੂਲੇ ਲਾ ਕੇ ਹਟ ਗਈ।
ਠੀਕ ਹੈ। ਕੱਟਾ ਦਿੱਤਾ ਇਹਨੇ ਜਾਂ ਕੱਟੀ?
ਕੱਟੀ ਆ ਕੱਟੀ,
ਬੱਚਾ ਕੱਟੀ ਹੈ। ਹਾਲਾਂਕਿ ਇਸ ਝੋਟੀ ਦੇ ਇੱਕ ਪੈਰ ਤੇ ਥੋੜਾ ਵਾਈਟ ਨਿਸ਼ਾਨ ਆਇਆ ਹੋਇਆ, ਪਰ ਕੱਟੀ ਇਹਦੀ ਮੁਰ੍ਹਾ ਨਸਲ ਦੇ ਵਿੱਚ ਹੀ ਪੈਂਦੀ ਹੈ। ਥਣ ਦੇਖ ਲਓ ਤੁਸੀਂ, ਹੱਥੀਂ ਚੁਆਈ ਵਾਲਾ, ਲੰਬਾਈ ਤੇ ਉਚਾਈ ਇਹ ਬੇਜੋੜ ਹੀ ਹੈ, ਮਤਲਬ ਬਹੁਤ ਸੋਹਣੀ ਹੈ।
ਕੱਲੀ ਜੀਪ ਚ ਆਈ ਆ, ਕੱਲੀ ਗੱਡੀ ਚ ਜੀਪ ਚ ਆਈ ਆ।
ਸੋ ਕੱਲੀ ਚੜੂਗੀ ਇੱਕ ਗੱਡੀ 'ਚ ਦੋਸਤੋ, ਇਦਾਂ ਦੀ ਝੋਟੀ ਹੈ।
ਹਾਂਜੀ।
ਬਾਕੀ ਸਾਰੇ ਹੀ ਪਸ਼ੂ ਸੁਨੱਖੇ ਜਿਹੜੇ ਹੁਣ ਤੱਕ ਦਿਖਾਏ ਆ ਤੁਹਾਨੂੰ। ਤਿੰਨ ਇਸ ਸਾਈਡ ਤੇ ਖੜੀਆਂ ਜਿਹੜੀਆਂ ਦਿਖਾਉਣੀਆਂ।
ਆਹ ਤੋਰੀ ਕੱਟੀ,
ਸ਼ੁਰੂਆਤ ਇਸ ਸਾਈਡ ਤੋਂ ਆਪਾਂ ਕਰ ਲਾਂਗੇ। ਆ ਬਾਈ ਜਿਹੜੀ ਇਹ ਪਹਿਲੇ ਨੰਬਰ ਤੇ ਝੋਟੀ ਹੈ, ਕਿੰਨੇ ਦਿਨ ਹੋ ਗਏ ਅੱਜ ਸੂਈ?
ਆਹ ਕੱਟੀ ਪਹਿਲਣ ਆਹ ਤਾਂ ਪਰਸੋਂ ਸੂਈ ਆ, ਬੋਲੀ ਜੀ ਆ।
ਠੀਕ ਹੈ। ਰੇਟ ਬਾਈ ਇਹਦਾ?
ਤਾਂ ਆਹ ਕੱਟੀ ਮੁੱਲ ਕਿੰਨਾ ਮਰਜ਼ੀ ਕਰਾ ਲੈ ਵੀਰੇ, ਦੋ ਚਾਲੀ ਕੱਟੀ ਦਾ ਲੈਣਾ ਇਹਦਾ।
ਠੀਕ ਹੈ।
ਹਾਂਜੀ।
ਸੋ ਦੋ ਚਾਲੀ ਦੋਸਤੋ। ਬਾਕੀ ਕੋਲ ਆ ਕੇ ਪਸ਼ੂ ਪਾਸ ਕਰੋਗੇ ਤਾਂ ਸੌਦੇ ਵੀ ਹੋ ਜਾਂਦੇ ਜਦੋਂ ਸਾਹਮਣੇ ਖੜੇ ਹੋਗੇ।
ਮੁੱਲ ਤਾਂ ਤਿੰਨ ਲੱਖ ਵੀ ਮੰਗ ਲਈਏ, ਉਹ ਵੀ ਕੱਟੀ ਦਾ ਮੁੱਲ ਥੋੜਾ।
ਬਿਊਟੀ ਦੇਖੋ, ਸਿੰਗ ਬਿਲਕੁਲ ਕੁੰਡਾ, ਢਾਂਚਾ ਦੇਖੋ। ਪਹਿਲਾ ਸੂਆ ਸੂਈ ਹੈ, ਹਵਾਨਾ ਚੰਗਾ ਦਿਸਦਾ ਹੈ। ਮੱਝਾਂ ਬਾਰੇ ਪਹਿਲਾਂ ਵੀ ਦੱਸਿਆ, ਇਸ ਬਾਈ ਕੋਲ ਹਰਿਆਣੇ ਦੇ ਵਿੱਚੋਂ ਮੱਝਾਂ ਆਉਂਦੀਆਂ ਤੇ ਅੱਜ ਫੇਰ ਇੱਕ ਪੂਰਾ ਲੋਟ ਹੀ ਹੈ ਜਿਹੜਾ ਮੱਝਾਂ ਦਾ। ਨਗ ਕਾਫੀ ਆ, ਪਰ ਵੀਡੀਓ 'ਚ ਤੁਹਾਨੂੰ ਨੌ ਕੁ ਪਸ਼ੂ ਅਸੀਂ ਦਿਖਾਉਣੇ ਆ। ਆਈਡੀਆ ਰੇਟ ਦਾ ਵੀ ਨਾਲ ਦੇਈ ਜਾਂਦੇ, ਹਾਲਾਂਕਿ ਮੈਂ ਫੇਰ ਕਹਿ ਦਿੰਦਾ ਵੀ ਜਿਹੜਾ ਸੌਦਾ ਹਮੇਸ਼ਾ ਕੋਲ ਆਇਆ ਹੁੰਦਾ, ਜਦੋਂ ਸਾਈ ਫੜਾਉਣ ਲੱਗੇ ਫੇਰ ਸੌਦੇ ਸਹੀ ਤੈਅ ਹੁੰਦੇ ਆ।
ਚੁਆਈ ਵੱਲੋਂ ਫੁੱਲ ਗਾਰੰਟੀ ਹੋਊਗੀ, ਪੋਲੀ ਚੁਆਈ ਹੋਊਗੀ, ਨਾ ਛਿੱਟਾ ਨਾ ਚੀੜੀ ਕੋਈ।
ਠੀਕ ਹੈ,
ਕਈ ਵਾਰੀ ਬੰਦਾ ਭਰਾ ਨਾ ਆਨਲਾਈਨ ਵੀ ਮੰਗਾ ਲਾਂਦਾ, ਆਪਣੀ ਫੁੱਲ ਓਟ ਹੋਊਗੀ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਬਈ ਜਿਹੜੀ ਦੋ ਨੰਬਰ ਤੇ ਇਹਦੇ ਨਾਲ ਹੀ ਝੋਟੀ ਖੜੀ ਹੈ।
ਉਹ ਤੋਰੀ ਕਰ ਉਹ ਝੋਟੀ, ਇਹਦੇ ਥੱਲੇ ਹੈਗਾ ਬਰੇ ਬੂਰਾ ਬੱਚਾ ਮਗਰ ਤੇ ਕੱਟੀ ਆ ਤੇ ਕੱਟਾ ਕੱਟੀ ਆ ਬੂਰੀ।
ਹੂੰ ਠੀਕ ਹੈ,
ਹਾਂਜੀ। ਹੁਣ ਤੇਰਾਂ ਕਿਲੋ ਦੁੱਧ ਕੱਟੀ ਥੱਲੇ ਹੈਗਾ ਤਿਆਰ।
ਠੀਕ ਹੈ।
ਸੂਈ ਨੂੰ ਅੱਜ ਇਹਨੂੰ ਸੱਤਵਾਂ ਅੱਠਵਾਂ ਦੇਣਾ।
ਇਹਦਾ ਰੇਟ ਬਈ
ਇਹਦਾ ਰੇਟ ਵੀ ਬਾਈ ਕਿੰਨਾ ਮਰਜ਼ੀ ਕਰਾ ਲਾ, ਢਾਈ ਲੱਖ ਦੀ ਕੱਟੀ ਦੇਵਾਂਗੇ।
ਢਾਈ ਲੱਖ ਦੀ ਵੱਡੀ ਝੋਟੀ ਹੈ ਦੋਸਤੋ ਇਹ ਵੀ।
ਤੇਰਾਂ ਕਿਲੋ ਚੋ ਕੇ ਲੈ ਜੇ, ਮਗਰ ਕੱਟੀ ਆ ਬੂਰੀ।
ਠੀਕ ਹੈ। ਉਹ ਬੱਚਾ ਬੂਰੀ ਕੱਟੀ ਤੁਹਾਨੂੰ ਮੈਂ ਦਿਖਾ ਦੂੰਗਾ ਵੀਡੀਓ 'ਚ। ਥਣਾਂ 'ਚ ਬਿੱਥੀ ਇਹਦੇ ਵੀ ਚੰਗੀ ਹੈ, ਥਣ ਵੀ ਇਹਦਾ ਚੰਗਾ ਲੱਗਾ, ਪਸਮਾ ਦੇ ਵਿੱਚ ਬਹੁਤ ਸੋਹਣਾ ਕੱਢੂਗੀ। ਉਹ ਬਾਕੀ ਢਾਂਚਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਹੀ ਰਹੇ ਹੋ ਉਹਦਾ।
ਲਿਆ ਬਈ ਵਾਪਸ। ਬਿਲਕੁਲ ਛੋਟੇ ਸਿੰਗ ਦੀ ਆ। ਸਿੰਗ ਸਾਰੀਆਂ ਝੋਟੀਆਂ ਦੇ ਚੰਗੇ ਆ, ਸੋਹਣੇ ਲੱਗੇ ਵੇ ਆ, ਛੋਟੇ ਸਿੰਗ ਆ। ਲਾਸਟ ਉੱਤੇ ਇੱਕ ਮੱਝ ਬਿਲਕੁਲ ਹੀ ਤਾਜ਼ੀ ਸੂਈ ਦਿਖਾ ਦਿੰਦੇ ਆ। ਬਣਾਵਟ ਪੁੜਿਆਂ ਵੱਲੋਂ ਜੇ ਗੱਲ ਕਰੀਏ ਤਾਂ ਬੜੀ ਜ਼ਬਰਦਸਤ ਦਿਸਦੀ ਹੈ, ਸਿੰਗ ਵੀ ਓਡਾ ਹੀ ਸੋਹਣਾ ਹੈ।
ਆਹ ਤਾਂ ਮੈਂ ਜਮਾਂ ਬੋਲੇ ਚੋਂ ਖਾਲੀ ਆ।
ਠੀਕ ਹੈ।
ਆਹ ਝੋਟੀ ਨੂੰ ਆਪਣੇ ਕੋਲੇ ਅੱਜ ਪੰਜ ਦਿਨ ਹੋ ਗਏ ਆਈ ਨੂੰ, ਗੱਭਣ ਆਈ ਸੀ।
ਹੂੰ
ਆਪਣੇ ਕੋਲੇ ਸੂਈ ਆ ਕੱਲ, ਜੇਰ ਜੱਪਾ ਪੈ ਗਿਆ।
ਠੀਕ ਹੈ,
ਇਹਦੀ ਵੀਡੀਓ ਟਾਈਮ ਤੋਂ ਟਾਈਮ ਦੀ ਪਾ ਦੂੰਗਾ ਕਿਵੇਂ ਕੱਲ ਬਣੀ ਸੀ, ਇਹ ਤੋਂ ਬੈਠਿਆ ਨਹੀਂ ਜਾਂਦਾ ਜੀ, ਗਰਮੀ ਕਰਕੇ ਮੈਂ ਖਾਲੀ ਕਰਾਤੀ ਮੈਂ।
ਠੀਕ ਹੈ, ਸਹੀ ਹੈ ਬਈ।
ਹਾਂਜੀ, ਤੋਰ ਦੇ।
ਰੇਟ
ਵੀਹ ਕਿਲੋ ਦੀ ਮੈਂ ਦੀ ਓਟ ਆ ਬਾਈ।
ਠੀਕ ਹੈ, ਰੇਟ ਕੀ ਰਹੂਗਾ ਇਹਦਾ?
ਹਾਂਜੀ, ਰੇਟ ਇਹਦਾ ਫੋਨ ਤੇ ਹੋਣਾ ਝੋਟੀ।
ਰੇਟ ਫੋਨ ਤੇ ਦੱਸੋ। ਸਿੰਗ ਇਹਦਾ ਵੀ ਸੋਹਣਾ ਤੇ ਇਹ ਬੌਲੇ ਤੋਂ ਬਿਲਕੁਲ ਖਾਲੀ ਕਰ।
ਕੱਟਾ ਮਗਰ ਆ ਇਹਦੇ।
ਠੀਕ ਹੈ, ਬਿਊਟੀ ਦੇਖੋ ਸਿੰਗਾਂ ਤੋਂ ਸ਼ੁਰੂ ਹੋ ਜੂਗੀ।
ਆ ਤਾਂ ਉਨਾ ਹੀ ਲੇਵਾ ਮੂਹਰੇ ਸੀ, ਉਨਾ ਹੀ ਪਿੱਛੇ ਆ ਝੋਟੀ ਦਾ।
ਸੋ ਗੱਬਨ ਦੀ ਵੀਡੀਓ ਬਾਈ ਕੋਲ ਹੈਗੀ ਆ, ਤੁਸੀਂ ਮੰਗਾ ਸਕਦੇ।
ਤਾਜੀ ਸੂਈ ਦੀ ਵੀ ਹੈਗੀ ਆ ਭਰੀ ਭਰਾਈ ਦੀ, ਤੇ ਗੱਬਣ ਦੀ ਵੀ ਹੈਗੀ ਆ।
ਠੀਕ ਹੈ, ਉੱਤੋਂ ਬਹੁਤ ਚੌੜੀ ਹੈ, ਖੁੱਲੀ ਹੈ ਮੱਝ। ਹਵਾਨਾ ਹੁਣ ਵੀ ਚੰਗਾ, ਪਰ ਬੌਲੇ ਤੋਂ ਬਿਲਕੁਲ ਬਾਈ ਕਹਿੰਦਾ ਵੀ ਖਾਲੀ ਕਰਤੀ ਸੀ। ਤਾਜ਼ਾ ਸੂਆ ਪਸ਼ੂ, ਕਿਉਂਕਿ ਰੁੱਤ ਗਰਮੀ ਦੇ ਵਿੱਚ ਦੁੱਧ ਰੋਕਿਆ ਨਹੀਂ ਜਾ ਸਕਦਾ ਹੁੰਦਾ, ਫਿਰ ਸੜਨ ਦੀ ਸੰਭਾਵਨਾ ਹੁੰਦੀ ਹੈ, ਥਣਾਂ ਦਾ ਲਾਸ ਹੋ ਸਕਦਾ ਹੁੰਦਾ। ਸਿੰਗ ਦੇਖੋ ਝੋਟੀ ਦਾ, ਬਿਊਟੀ ਇਧਰੋਂ ਵੀ ਤੁਸੀਂ ਹੁਣ ਦੇਖ ਸਕਦੇ ਹੋ ਇਹਦੇ ਮੂੰਹ ਮੱਥੇ ਦੀ। ਬਾਕੀ ਢਾਂਚਾ ਵੀ ਸੋਹਣਾ। ਸੋ ਇੱਕ ਵਾਰ ਤਾਜ਼ਾ ਸੂਆ ਪਸ਼ੂ ਉਵੇਂ ਦਿਖ ਨਹੀਂ ਦਿੰਦਾ ਹੁੰਦਾ, ਜਦੋਂ ਦਸ ਕੁ ਦਿਨ ਹੋ ਜਾਂਦੇ ਆ ਤਾਂ ਫਿਰ ਨਿਖਰ ਆਉਂਦਾ।
ਬਾਹਰਲੀਆਂ ਗਾਈਆਂ ਵਰਗਾ ਜੁਗਾੜ ਆ ਇਹਦਾ ਝੋਟੀ ਦਾ ਵੀਰੇ, ਇੰਨਾ ਕਿ ਤੇ ਮਾਣ ਆ ਨਾ ਝੋਟੀ ਤੇ ਆਪਾਂ ਨੂੰ ਬਾਈ।
ਹੂੰ
ਫੁੱਲ ਗਾਰੰਟੀ ਹੋਊ ਝੋਟੀ ਦੀ, ਦਊ ਤਾਂ ਵੀਹ ਨਹੀਂ ਅਠਾਰਾਂ ਦੀ ਤਾਂ ਮੇਥੋਂ ਲਿਖ ਕੇ ਲੈ ਜਾਓ ਬਾਈ।
ਠੀਕ ਹੈ,
ਬੰਦਾ ਸੇਵਾ ਕਰਨ ਵਾਲਾ ਹੋਵੇ। ਪਰ ਹੁਣ ਬੰਦਾ ਥੋੜੇ ਦਿਨ ਹੋ ਗਏ ਝੋਟੀ ਲੈ ਗਿਆ ਬਾਈ, ਦੁੱਧ ਪੰਦਰਾਂ ਕਿਲੋ ਚੋ ਕੇ ਲੈ ਗਿਆ ਝੋਟੀ, ਮੈਂ ਦੇ ਰੋਣ ਹੋਇਆ ਮੈਨੂੰ ਮੈਂ ਦੇਖ ਕੇ ਜਮਾਂ ਐ ਕਰਤੀ।
ਸਹੀ ਹੈ, ਦੁੱਧ ਹਮੇਸ਼ਾ ਹੀ ਸੇਵਾ ਦਾ। ਹੂੰ ਇਹ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਸੰਭਾਲ ਦਾ ਮੁੱਲ ਹੈ, ਕੋਈ ਦੁੱਗਣੀ ਕਰ ਦਿੰਦਾ ਤੇ ਕਿਸੇ ਕੋਲ ਉਹ ਵੀ ਅੱਧੀ ਰਹਿ ਜਾਂਦੀ ਹੈ।
ਹਾਂਜੀ,
ਸੋ ਦੁੱਧ ਤੁਸੀਂ ਆਪਦੀ ਘਰ ਦੇ ਵਿੱਚ ਜਿੱਦਾਂ ਦੀ ਕੇਅਰ ਆ ਪਸ਼ੂਆਂ ਦੀ, ਉਹਦੇ ਹਿਸਾਬ ਤੇ ਜੱਜਮੈਂਟ ਕਰਿਆ ਕਰੋ।
ਕੁਆਲਿਟੀ ਦੇਣੀ ਆਪਾਂ, ਬਰੀਡ ਸਾਰੀ ਸਾਰੇ ਪਾਸਿਓਂ ਓਕੇ, ਤੇ ਸੇਵਾ ਅਗਲੇ ਦੀ ਆ।
ਹੂੰ ਸਹੀ ਹੈ।
ਹਾਂਜੀ, ਸੇਵਾ ਕਰਕੇ ਅਗਲੇ ਵੀ ਦੁੱਧ ਨਾ ਦਵੇ, ਫੇਰ ਆਪਣੀ ਜ਼ਿੰਮੇਵਾਰੀ ਹੋਊਗੀ ਫੁੱਲ ਬਾਈ, ਫੇਰ ਆਉਣ ਜਾਣ ਦਾ ਕਿਰਾਇਆ ਮੈਂ ਦਊਂਗਾ, ਇੰਨੀ ਗਾਰੰਟੀ ਆਪਾਂ ਵੀਡੀਓ 'ਚ ਕਹਿ ਦੇਣੀ ਆ।
ਸੋ ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਠੀਕ ਹੈ, ਠੀਕ ਹੈ, ਸੋ ਠੀਕ ਹੈ। ਸੋ ਇਹ ਨੌ ਮੱਝਾਂ ਅੱਜ ਜਿਹੜੀਆਂ ਵਿਕਰੀ ਵਾਲੀਆਂ ਸੀ, ਸਾਰੀਆਂ ਹੀ ਸੂਈਆਂ ਸਵਾਈਆਂ ਦਿਖਾਈਆਂ। ਇਹਨਾਂ ਨੂੰ ਇੱਥੇ ਹੀ ਚੋਲਿਓ, ਉਦੋਂ ਬਾਅਦ ਤੁਹਾਡੇ ਕੋਲ ਜਾ ਕੇ ਕਿੰਨਾ ਵੱਧਦੀਆਂ ਜਾਂ ਕਿੰਨਾ ਦਿੰਦੀਆਂ ਉਹ ਤੁਹਾਡੀ ਸੰਭਾਲ ਤੇ ਹੈ। ਧੰਨਵਾਦ।